ਜਦੋਂ ਦਸ ਰੁਪਈਏ, ਸੱਤ ਰੁਪਏ, ਅੱਠ ਰੁਪਏ ਕਿੱਲੋ ਆਟਾ ਹੁੰਦਾ ਸੀ, ਤੇ ਮੈਂ ਉਹ ਟਾਈਮ ਵੀ ਦੇਖਿਆ ਕਿ ਮੈਂ ਦਸ ਹਜ਼ਾਰ ਰੁਪਏ ਦਾ ਇੱਕ ਟਾਈਮ Lunch ਕੀਤਾ।
ਹੂੰ।
ਕਹਿੰਦੇ ਪਈ ਸਦੀਆਂ ਤੋਂ ਬੰਦ ਇੱਕ ਰਾਜੇ ਦੀ ਕਹਾਣੀ, ਜਿਹੜੀ ਦੱਸਣੀ ਮੈਂ ਤੁਹਾਨੂੰ ਮੇਰੇ ਰੈਪ ਦੀ ਜ਼ਬਾਨੀ, ਜਿਹਦੇ ਰਾਜ ਵਿੱਚ ਇੱਕ ਵੀ ਨਹੀਂ ਹੋਇਆ ਸੀਗਾ, ਜਿਹਨੇ ਸ਼ੇਰੇ ਪੰਜਾਬ ਨਾਂ ਦਾ ਸਾਜਿਆ ਸੀ ਦੇਸ਼। ਬਿਲਕੁਲ।
ਚੀਜ਼ਾਂ ਨਾ ਕਿਤੇ ਨਾ ਕਿਤੇ ਲੋਕਾਂ ਲੱਗਦੀ ਕਿ ਗੋਪੀ ਲੌਂਗੀਆ ਦਾ ਅਸਲ ਜਿਹੜੀ ਕਹਾਣੀ ਹੈਗੀ ਹੈ ਕੌਣ ਸੀ ਗੋਪੀ ਤੇ ਲੌਂਗੀਆ ਕਿਵੇਂ ਬਣਿਆ?
ਹਾਂ, ਨਹੀਂ ਬਿਲਕੁਲ, ਇਹ ਤਾਂ ਚਲੋ ਸਾਰੀ ਦੁਨੀਆ ਜਾਣਦੀ ਆ।
ਹੂੰ।
ਤੇ ਆਪਾਂ ਦੋ ਆਪਾਂ ਦੋ ਸ਼ਬਦਾਂ ਦੀ ਗੱਲ ਕਰਦੇ, ਮੈਂ ਦੋ ਸ਼ਬਦਾਂ ਦੀ ਗੱਲ ਇਹ ਕਰੂੰਗਾ ਕਿ ਮੈਂ ਉਹ ਵੀ ਟਾਈਮ ਦੇਖਿਆ ਜਦੋਂ ਦਸ ਰੁਪਈਏ, ਸੱਤ ਰੁਪਏ, ਅੱਠ ਰੁਪਏ ਕਿੱਲੋ ਆਟਾ ਹੁੰਦਾ ਸੀ, ਕਿਸੇ ਦੇ ਦਸ ਰੁਪਏ ਚਾਚੇ ਦੇ ਡੀਕਣੇ, ਤੇ ਮੈਂ ਉਹ ਟਾਈਮ ਵੀ ਦੇਖਿਆ ਕਿ ਮੈਂ ਦਸ ਹਜ਼ਾਰ ਰੁਪਏ ਦਾ ਇੱਕ ਟਾਈਮ Lunch ਕੀਤਾ।
ਦੋ ਸ਼ਬਦਾਂ 'ਚ ਆਪਾਂ ਲਵਾਂਗੇ। ਹੂੰ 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 ਹੂੰ
ਮਤਲਬ ਕਿ ਉਹ ਨਹੀਂ, ਉਹ ਮਤਲਬ ਕਿ ਆਪਾਂ ਜ਼ਮੀਨ ਨਾਲ ਹੀ ਜੁੜੇ ਹੋਆ, ਕੋਈ ਇੱਦਾਂ ਦੀ ਗੱਲ ਨਹੀਂ, ਬਹੁਤ ਛੋਟੀ ਫੈਮਿਲੀ ਚੋਂ ਆਪਾਂ ਸਾਰੇ ਹੀ।
ਹੂੰ।
ਹਾਂ
ਮਤਲਬ ਪਰਿਵਾਰ ਦਾ ਸਾਥ ਸੀ ਸ਼ੁਰੂ ਤੋਂ ਤੁਹਾਡੇ ਨਾਲ ਸੀ?
ਹਾਂਜੀ ਹਾਂਜੀ, ਪਰਿਵਾਰ ਦਾ ਮੈਨੂੰ ਸਾਥ ਸੀਗਾ। ਹੁਣ ਗਰੀਬ ਫੈਮਿਲੀ ਦਾ ਸਾਥ ਹੁੰਦਿਆਂ ਵੀ ਉਹ ਨਹੀਂ ਸਾਥ ਹੁੰਦਾ, ਉਹ ਇਮੋਸ਼ਨਲੀ ਸਾਥ ਦੇ ਸਕਦੇ ਆ, ਫਾਈਨੈਂਸ਼ੀਅਲੀ ਹਨਾ ਉਹ ਸਾਥ ਨਹੀਂ ਦੇ ਸਕਦਾ।
ਹੂੰ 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 ਹੂੰ। ਸਿੱਧੂ ਮੂਸੇਵਾਲਾ ਕਹਿੰਦਾ ਸੀ ਚਾਚੇ ਤਾਇਆਂ ਦੇ ਸਿਰਾਂ ਤੇ ਨਹੀਂ ਬਣੇ, ਆਪੇ ਬਣਿਆ।
ਹਾਂ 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 ਹਾਂ, ਨਹੀਂ ਆ ਬਿਲਕੁਲ, ਲੌਂਗੀਆ ਪੰਜਾਬ ਦੇ ਸਿਰ ਤੇ ਬਣਿਆ, ਆਪਣੇ ਕੰਟੈਂਟ ਦੇ ਸਿਰ ਤੇ ਬਣਿਆ, ਕਿਸੇ ਚਾਚੇ ਤਾਏ ਜਾਂ ਮਾਮੇ ਉਮੇ ਨੇ ਕਿਸੇ ਨੇ ਸਾਨੂੰ ਸਪੋਰਟ ਨਹੀਂ ਕੀਤੀ।
ਗੋਪੀ ਲੌਂਗੀਆ ਦਾ ਫਿਰ ਇਹੀ ਕਹਾਣੀ ਹੈਗੀ ਹੈ। ਹੁਣ ਚਾਚੇ ਤਾਏ ਮਾਮੇ ਨੇੜੇ ਆਉਂਦੇ ਹੋਣਗੇ, ਉਸ ਸਮੇਂ ਤਾਂ ਗੋਪੀ ਜਦੋਂ ਪੇਂਟ ਦਾ ਕੰਮ ਵੀ ਕਰਦਾ ਹੁੰਦਾ ਸੀ, ਗੋਪੀ ਦਿਹਾੜੀਆਂ ਲਾਉਂਦਾ ਸੀ, ਉਦੋਂ ਤਾਂ ਨਹੀਂ ਕਹਿੰਦੇ ਸੀ ਗੋਪੀ ਦੀ ਸਪੋਰਟ ਕਰੀਏ?
ਹਾਂ ਹਾਂ ਹਾਂ, ਨਾ ਨਾ, ਕੋਈ ਵੀ ਨਹੀਂ, ਐਵੇਂ ਕਹਿੰਦੇ ਸੀ ਹਨਾ, ਗਲੀਆਂ 'ਚ ਚੀਕਾਂ ਮਾਰੀ ਜਾਂਦੇ ਆ, ਉਸ ਵੇਲੇ ਕੌਣ ਹੈ ਨਾ।
ਉਹ ਉਦੋਂ ਫਿਰ ਗੋਪੀ ਜਦੋਂ ਇੱਕ ਉਹ ਜਾਣਾ ਚਾਹ, ਜਦੋਂ ਗੋਪੀ ਪਹਿਲੀ ਵਾਰ ਇਹ ਚੀਜ਼ ਨੂੰ ਵਾਇਰਲ ਹੋਇਆ, ਗੋਪੀ ਦਾ ਜਿਹੜਾ ਸਟਾਈਲ ਹੈਗਾ ਇੱਕ ਉਹ ਸਟਾਈਲ ਬੜਾ ਖਤਰਨਾਕ ਹੁੰਦਾ, ਮੇਰੇ ਨਾਲ ਜਵਾਕ ਤਾਂ ਵੈਸੇ ਹੀ ਡਰ ਜਾਂਦੇ ਹੁੰਦੇ ਨੇ ਗੋਪੀ ਦੇ ਉਸ ਸਮੇਂ ਜਿਹੜੇ ਜਿਹੜਾ ਭੇਸ ਹੁੰਦਾ ਸੀ।
ਹਾਂ ਨਹੀਂ, ਬਿਲਕੁਲ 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 ਬਿਲਕੁਲ।
ਹੂੰ
ਆਰਟਿਸਟ ਦਾ ਤੇਜ ਉਦੋਂ ਪਤਾ ਲੱਗਦਾ, ਕੋਈ ਵੀ ਬੱਚਾ ਆਰਟਿਸਟ ਦੇ ਹੱਥ 'ਚ ਫੜਾਓ, ਜੇ ਬੱਚਾ ਰੋ ਪਿਆ ਸਮਝ ਲਓ ਆਰਟਿਸਟ 'ਚ
ਹੂੰ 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 ਹੂੰ।
ਤੇਜ ਹੈ ਨੀਗਾ, ਸਮਝੇ।
ਅੱਛਾ ਅੱਛਾ
ਆਰਟਿਸਟ ਉਹ ਹੁੰਦਾ ਜਿਹਦੇ ਹੱਥ ਦੇ ਵਿੱਚ ਕਿਸੇ ਦਾ ਵੀ ਬੱਚਾ ਫੜਾਇਆ, ਹੱਥ 'ਚ ਬੱਚਾ ਫੜਿਆ ਰੋਵੇ ਨਾ।
ਅੱਛਾ।
ਹਾਂ, ਕਿਸੇ ਦਾ ਬੱਚਾ ਜੰਮਦਾ ਬੱਚਾ ਚਾਹੇ ਲਾ ਲਓ, ਚਾਰ ਪੰਜ ਮਹੀਨਿਆਂ ਦਾ ਲਾ ਲਓ, ਜੇ ਤੁਸੀਂ ਉਹਨੂੰ ਚੁੱਕਿਆ, ਜੇ ਤੁਹਾਡੇ ਹੱਥ ਦੇ ਵਿੱਚ ਰੋ ਪਿਆ ਬੱਚਾ, ਸਮਝ ਲਓ ਵੀ ਆਰਟਿਸਟ ਤੇਜ਼ ਹੈ ਨਹੀਂ, ਝੂਠਾ ਆਰਟਿਸਟ ਕੋਈ ਵੀ, ਮੈਂ ਮੇਰਾ ਮੰਨਣਾ ਇਹ।
ਹਾਂ। ਹਾਂ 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 ਹੂੰ ਹੂੰ। ਅੱਛਾ। ਨਹੀਂ, ਉਸ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ ਫਿਰ?
ਹਾਂ, ਮੇਰੀ ਮੈਂ ਮੈਂ ਨਹੀਂ ਉਹ ਨਹੀਂ, ਮਤਲਬ ਕਿ ਤੇਜ਼ ਹੁੰਦਾ ਇੱਕ ਬੰਦੇ ਦਾ, ਜਿੱਦਾਂ ਨੈਗੇਟਿਵਿਟੀ ਪੋਜ਼ਿਟਿਵਿਟੀ ਹੈ ਨਾ।
ਤੁਸੀਂ ਇੱਕ ਮੰਨਦੇ ਹੋ ਵੀ ਸਾਡੇ 'ਚ ਸੱਚੀ ਸ਼ਕਤੀ ਪੈਦਾ ਹੈਗੀ ਸਾਡੇ 'ਚ? ਹਾਂ, ਅੱਛਾ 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 ਅੱਛਾ।
ਹੁਣ ਇੱਕ ਚੁੰਮਕ ਦੂਈ ਚੁੰਮਕ ਨੂੰ ਖਿੱਚ ਵੀ ਲੈਂਦੀ ਹੈ, ਇੱਕ ਚੁੰਮਕ ਉਹਦੀ ਸਾਈਡ ਪਲਟੀ ਕਰ ਦੋ, ਉਹ ਧੱਕ ਵੀ ਦਿੰਦੀ ਆ।
ਹੂੰ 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 ਹੂੰ। ਮਤਲਬ ਤੁਹਾਡੇ ਵਿੱਚ ਆਕਰਸ਼ਣ ਹੈਗਾ, ਜਿਹੜਾ ਆਕਰਸ਼ਣ ਅਸੀਂ ਗੱਲ ਕਰੀਏ ਜਵਾਨੀ, ਤੁਸੀਂ ਕਹਿੰਦੇ ਲੜਾਈਆਂ ਝਗੜੇ ਕੀਤੇ ਉਸ ਸਮੇਂ ਉਹ ਸੀ, ਤੇ ਹੁਣ ਕਿਹੜਾ ਆਕਰਸ਼ਣ ਹੈਗਾ ਤੁਹਾਡੇ 'ਚ?
ਬਿਲਕੁਲ, ਹਾਂ। ਨਹੀਂ ਨਹੀਂ, ਬਿਲਕੁਲ, ਉਹ ਦੇਖੋ ਲੜਾਈਆਂ ਝਗੜੇ ਉਮਰ ਹੁੰਦੀ ਹੈ, ਚਲੋ ਇਹ ਇਹ ਉਮਰ ਹੁੰਦੀ ਹੈ, ਲੰਘ ਜਾਂਦੇ।
ਹੂੰ ਹੂੰ
ਇੱਦਾਂ ਦੀਆਂ ਚੀਜ਼ਾਂ ਹੁਣ ਵੀ ਸਾਡੇ ਨਾਲ ਜੁੜਦੀਆਂ ਰਹਿੰਦੀਆਂ।
ਹੂੰ
ਮੈਂ ਦੋ ਤਿੰਨ ਮਹੀਨੇ 'ਚ ਥਾਣੇ ਥੂਣੇ ਦੀ ਕਿਸੇ ਨਾ ਕਿਸੇ ਦੀ ਮੇਰੀ ਗੇੜੀ ਵੱਜਦੀ ਰਹਿੰਦੀ, ਕੋਈ ਦਿੱਕਤ ਨਹੀਂ ਹੋਣਾ।
ਹੂੰ ਹੂੰ ਹੂੰ
ਇੱਦਾਂ ਦੀਆਂ ਚੀਜ਼ਾਂ ਇਹ ਕੋਈ ਵੱਡੀ ਗੱਲ ਨਹੀਂ ਉਹ ਇਹ ਹੁੰਦੀਆਂ ਰਹਿੰਦੀਆਂ ਆ।
ਹੂੰ ਹੂੰ
ਮਸਲਾ ਇਹ ਆ ਕਿ ਤੁਸੀਂ ਜਿੱਥੇ ਜਾਓ ਹਨਾ, ਤੁਹਾਨੂੰ ਚਾਰ ਬੰਦੇ ਤੁਹਾਡੇ ਕਰਕੇ ਆਉਣ ਹਨਾ।
ਹੂੰ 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 ਹੂੰ
ਤੇ ਕੋਈ ਕਈ ਆਰਟਿਸਟ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਆ।
ਹੂੰ ਹੂੰ ਹੂੰ
ਉਹ ਕਿਉਂ ਹੁੰਦੇ ਆ? ਲੋਕਾਂ ਦੀ ਥਿੰਕਿੰਗ ਚੇਂਜ ਹੁੰਦੀ ਆ। ਉਹ ਬੰਦਾ ਪਹਿਲਾਂ ਆਪਣੇ ਸਮੇਂ 'ਚ ਜਦੋਂ ਉਹਦਾ ਗੋਲਡਨ ਸਮਾਂ ਸੀ, ਉਹ ਗੱਡੀ ਦੇ ਵਿੱਚੋਂ ਉੱਠਦਾ, ਪੰਦਰਾਂ ਬੰਦੇ ਨੱਠੇ ਆਉਂਦੇ ਆ।
ਹੂੰ ਹੂੰ
ਇੱਕ ਟਾਈਮ ਫੇਰ ਉਹ ਵੀ ਆਉਂਦਾ ਜਦੋਂ ਉਹ ਗੱਡੀ 'ਚੋਂ ਉਤਰਦਾ ਤਾਂ ਕੋਈ ਨਹੀਂ ਆਉਂਦਾ ਹਨਾ।
ਹੂੰ
ਉਹ ਡਿਪਰੈਸ਼ਨ 'ਚ ਉਹ ਆਰਟਿਸਟ ਵੀ ਮੈਂ ਬਥੇਰੇ ਇੱਥੇ ਨਾਂ ਨਹੀਂ ਲੈਣਾ, ਇਸ ਵੇਲੇ ਇਦਾਂ ਵੀ ਆ ਹਨਾ।
ਹੂੰ।
ਤੇ ਆਰਟਿਸਟ ਦਾ ਹਰੇਕ ਦਾ ਆਪਣਾ ਗੋਲਡਨ।
ਤੁਸੀਂ ਡਿਪਰੈਸ਼ਨ 'ਚ ਹੈਗੇ ਹੋ ਇਸ ਸਮੇਂ?
ਨਹੀਂ, ਡਿਪਰੈਸ਼ਨ ਬਾਈ ਸਾਨੂੰ ਹੋ ਜਾਂਦਾ ਕਈ ਵਾਰੀ, ਚਲੋ ਗਾਣਿਆਂ ਗੁਣਿਆਂ ਦਾ ਜਾਂ ਇਦਾਂ ਦੇ ਕੰਟੈਂਟ ਤੋਂ।
ਹੂੰ ਹੂੰ। ਜਦੋਂ ਗਾਣੇ ਨਹੀਂ ਚੱਲਦੇ ਡਿਪਰੈਸ਼ਨ ਹੁੰਦਾ ਉਦੋਂ?
ਹਾਂ ਕਿਤੇ ਹਾਂ, ਪਰ ਹੁਣ ਸਿੱਖ ਲਿਆ ਆ।
ਜੇ ਜਿਹੜੇ ਤੁਸੀਂ ਹੁਣ ਗਾਣੇ ਗਾ ਰਹੇ, ਤੁਸੀਂ ਇੱਕ ਲਾਈਫ ਚੇਂਜ ਕਰ ਦਿੱਤਾ। ਪਹਿਲਾਂ ਤੁਸੀਂ ਨੰਗੇਜ ਪੂਣਾ ਕੀ ਕੁਛ, ਤੁਸੀਂ ਇੱਕ ਬਹੁਤ ਅਸੀਂ ਕਹਿ ਸਕਦੇ ਹਾਂ ਜਿਹੜਾ ਲੋਕੀ ਪਸੰਦ ਨਹੀਂ ਕਰਦੇ, ਹੁਣ ਤੁਸੀਂ ਸ਼ੇਰੇ ਪੰਜਾਬ ਇਹਨਾਂ ਪਾਸੇ ਆ ਗਏ।
ਹਾਂ। ਹੂੰ ਹੂੰ ਹਾਂ ਹਾਂਜੀ ਹਾਂਜੀ ਹਾਂ ਬਿਲਕੁਲ।
ਕਿਵੇਂ ਗੋਪੀ ਨੂੰ ਖਿੱਚ ਲਿਆ ਇਹ ਚੀਜ਼ਾਂ?
ਨਹੀਂ ਬਾਈ, ਇਦਾਂ ਆ ਵੀ ਹਰੇਕ ਚੀਜ਼ ਨੂੰ ਕਰਕੇ ਹੀ ਪਤਾ ਲੱਗਦਾ ਹਨਾ।
ਹੂੰ
ਜਦੋਂ ਮੈਂ ਸਟਾਰਟਿੰਗ ਦੇ ਵਿੱਚ ਆਇਆ, ਲਾਂਚ ਹੋਇਆ, ਪਹਿਲਾਂ ਤਾਂ ਮੈਂ ਕਿਸੇ ਦੀ ਅਧੀਨ ਸੀਗਾ, ਮੈਂ ਖੁੱਲਾ ਹੀ ਨਹੀਂ ਸੀਗਾ ਹਨਾ।
ਹੂੰ ਹੂੰ
ਜਿੱਦਾਂ ਸੰਗਲ 'ਚ ਸੀਗੇ ਆਪਾਂ, ਸੈਨ ਸੀਗੇ, ਤੇ ਮੇਰੇ ਕੋਲ ਆਪਣੀ ਮਰਜ਼ੀ ਹੋਈ ਨਹੀਂ, ਜੋ ਮੈਂ ਚਾਹੁੰਦਾ ਸੀਗਾ ਗਾਉਣਾ ਮੇਰੇ ਤੋਂ ਨਹੀਂ ਗਾ ਹੋਇਆ।
ਹੂੰ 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 ਹੂੰ।
ਜਦੋਂ ਮੈਂ ਆਜ਼ਾਦ ਹੋਇਆ ਤੇ ਆਉਂਦੇ ਹੀ ਸਾਲ ਹੀ ਹੈ ਨਾ, ਪਹਿਲੇ ਮਹੀਨੇ ਹੀ ਮੈਂ ਹਿੱਟ ਆਉਂਦੇ ਸਾਲ ਹੀ ਉੱਡਦਾ।
ਕਿ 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 ਲੋਕਾਂ ਨੇ ਗਾਲਾਂ ਸਿਖਾ ਗਏ ਗੋਪੀ ਨੂੰ, ਜਿਹੜੀਆਂ ਗਾਲਾਂ ਪੈਂਦੀਆਂ, ਜਿਹੜੇ ਗੰਦੇ ਗੰਦੇ ਕਮੈਂਟ ਆਉਂਦੇ ਸੀ, ਗੰਦੀਆਂ ਗਾਲਾਂ ਵੀ ਕੱਢਦੇ ਹੋਣਗੇ, ਪੰਜਾਬੀ ਦਾ ਕੱਢਦੇ, ਕਹਿੰਦੇ ਜਿਵੇਂ ਪੰਜਾਬੀ ਸ਼ਬਦ ਚੱਜ ਤਰ੍ਹਾਂ ਗਾਲਾਂ ਕੋਈ ਚੱਜ ਦਾ ਸ਼ਬਦ ਗਾਲਾਂ ਕੁਛ।
ਹਾਂ ਹਾਂ, ਬਹੁਤ ਬਹੁਤ ਬਹੁਤ। ਹਾਂ, ਨਹੀਂ ਪਤਾ ਕੀ, ਮੈਂ ਆਪਣੀ ਵੇਸ਼ਭੂਸ਼ਾ ਚੇਂਜ ਕਰ ਸਕਦਾ ਸੀ, ਮੈਂ ਇਹ ਕਰਨੀ ਨਹੀਂ ਸੀ ਚਾਹੁੰਦਾ, ਕਿਉਂਕਿ ਜਿਸ ਮੈਂ ਵੇਸ਼ਭੂਸ਼ਾ ਦੇ ਵਿੱਚ ਲੋਕਾਂ ਤੋਂ ਗਾਲਾਂ ਖਾਧੀਆਂ ਸੀ ਨਾ, ਉਸ ਵੇਸ਼ਭੂਸ਼ਾ ਦੇ ਵਿੱਚ ਮੈਂ ਸ਼ਾਬਾਸ਼ ਵੀ ਲੈਣੀ ਸੀ, ਕਿਉਂਕਿ ਪਰ ਮੈਂ ਜੋ ਹੈਗਾ ਮੈਂ ਉਹੋ ਹੀ ਆ ਹਨਾ।
ਹੂੰ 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 ਹੂੰ
ਮੈਂ ਇੱਕ ਸਿੱਖ ਫੈਮਿਲੀ ਚੋਂ ਬਿਲੋਂਗ ਕਰਦਾ ਆ, ਮੇਰੀ ਇਹ ਰੈਪਰ ਦੀ ਵੇਸ਼ਭੂਸ਼ਾ ਆ, ਮੈਂ ਇਸ ਵਿੱਚ ਹੀ ਰਹਿਣਾ ਆ।
ਹੂੰ ਹੂੰ ਹੂੰ
ਤੇ ਹਾਂ, ਮੈਂ ਸਾਰਿਆਂ ਦੀਆਂ ਤਾਂ ਗੱਲਾਂ ਕਰਦਾ ਕਿ ਆਪਣੇ ਦਿਲ 'ਚ ਵਾ, ਇਹ ਨਹੀਂ ਹੈਗਾ ਇਲੈਕਸ਼ਨ ਵਾਲੇ ਵਾਂਗੂ ਉੱਧਰ ਦਾ ਦੇਖ ਕੇ ਉੱਧਰ ਦੇ ਹੋ ਗਿਆ, ਕਦੀ ਉੱਧਰ ਦੇ, ਉਹ ਦਲ ਨਹੀਂ ਬਦਲੇ ਕਦੀ ਵੀ, ਜਿੱਥੇ ਆ ਉਹ।
ਹੂੰ ਹੂੰ।